ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦਾ ਫਤਿਹਗੜ ਚੂੜੀਆਂ 'ਚ ਕਿਸਾਨਾਂ ਨੇ ਕੀਤਾ ਵਿਰੋਧ। ਦਿਨੇਸ਼ ਸਿੰਘ ਬੱਬੂ ਦੇ ਹੱਕ 'ਚ ਕਰਨ ਆਏ ਸਨ ਚੋਣ ਪ੍ਰਚਾਰ। ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਗੁਰਦਾਸਪੁਰ ਤੋਂ ਚੋਣ ਲੜ ਰਹੇ ਦਿਨੇਸ਼ ਸਿੰਘ ਬੱਬੂ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਲਈ ਫਤਿਹਗੜ ਚੂੜੀਆਂ ਪਹੁੰਚੇ, ਜਿੱਥੇ ਉਹਨਾਂ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ। ਪੁਲਿਸ ਵੱਲੋਂ ਕਿਸਾਨਾਂ ਨੂੰ ਜ਼ਬਰਦਸਤ ਪਾਇਆ ਗਿਆ ਘੇਰਾ, ਕਿਸਾਨਾਂ ਨੂੰ ਨਹੀਂ ਜਾਣ ਦਿੱਤਾ ਗਿਆ ਅੱਗੇ। ਅੱਜ ਸਵੇਰ ਤੋਂ ਹੀ ਐਸਪੀ ਬਲਜੀਤ ਕੌਰ ਅਤੇ ਡੀਐਸਪੀ ਖੁਸ਼ਪ੍ਰੀਤ ਕੌਰ ਦੀ ਅਗਵਾਈ ਹੇਠ ਫਤਿਹਗੜ੍ਹ ਚੂੜੀਆਂ 'ਚ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਸਨ ਅਤੇ ਜਦ CM Naib Singh Saini ਆਪਣੇ ਸਟੇਜ ਵੱਲ ਜਾਣ ਲੱਗੇ ਤਾਂ ਇਸ ਤੋਂ ਪਹਿਲਾਂ ਹੀ ਬਿਜਲੀ ਘਰ ਦੇ ਨਜ਼ਦੀਕ ਕਿਸਾਨਾਂ ਵੱਲੋਂ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ ਤੇ ਉਹਨਾਂ ਦਾ ਵਿਰੋਧ ਕੀਤਾ ਗਿਆ ਅਤੇ ਉਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ, ਜਿਨ੍ਹਾਂ ਨੂੰ ਪੁਲਿਸ ਨੇ ਜ਼ਬਰਦਸਤ ਘੇਰਾਬੰਦੀ ਕਰਕੇ ਰੋਕਿਆ। ਅਤੇ ਜਲਸਾ ਕਰਨ ਤੋਂ ਬਾਅਦ ਜਦ ਨਾਇਬ ਸਿੰਘ ਸੈਣੀ ਵਾਪਸ ਜਾ ਰਹੇ ਸਨ, ਉਸ ਮੌਕੇ ਵੀ ਕਿਸਾਨਾਂ ਨੇ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਅਤੇ ਆਪਣੀਆਂ ਮੰਗਾਂ ਨੂੰ ਲੈ ਕੇ ਕਿਹਾ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤਦ ਤੱਕ ਉਹ ਭਾਜਪਾ ਆਗੂਆਂ ਅਤੇ ਮੰਤਰੀਆਂ ਅਤੇ ਮੁੱਖ ਮੰਤਰੀਆਂ ਦਾ ਲਗਾਤਾਰ ਵਿਰੋਧ ਜਾਰੀ ਰੱਖਣਗੇ। ਇਸ ਮੌਕੇ ਕਿਸਾਨਾਂ ਨੇ ਇਹ ਵੀ ਐਲਾਨ ਕੀਤਾ ਕਿ 1 ਮਈ ਨੂੰ ਹੋਣ ਜਾ ਰਹੀਆਂ ਚੋਣਾਂ ਦੌਰਾਨ ਉਹ ਪਿੰਡਾਂ ਵਿੱਚ ਭਾਜਪਾ ਦੇ ਬੂਥ ਨਹੀਂ ਲੱਗਣ ਦੇਣਗੇ। ਆਪਾਂ ਇਸ ਵੇਲੇ ਮੌਜੂਦ ਹਾਂ ਫਤਿਹਗੜ੍ਹ ਚੂੜੀਆਂ ਬਿਜਲੀ ਘਰ ਦੇ ਸਾਹਮਣੇ, ਜਿੱਥੇ ਕਿ ਜੋ ਚੋਣ ਪ੍ਰਚਾਰ ਲਈ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਪਹੁੰਚੇ ਸਨ ਅਤੇ ਉਹਨਾਂ ਦਾ ਕਿਸਾਨ ਯੂਨੀਅਨ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਜਾਇਆ ਅਤੇ ਕਿਸਾਨ ਯੂਨੀਅਨ ਵੱਲੋਂ ਇੱਥੇ ਨਾਇਬ ਸਿੰਘ ਸੈਣੀ ਜੋ ਹਰਿਆਣਾ ਦੇ ਮੁੱਖ ਮੰਤਰੀ, ਉਹਨਾਂ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਵੱਖ-ਵੱਖ ਕਿਸਾਨਾਂ ਨਾਲ। ਹਾਂਜੀ ਪ੍ਰਧਾਨ ਜੀ, ਅੱਜ ਜਿਹੜੇ ਮੁੱਖ ਮੰਤਰੀ ਹਰਿਆਣਾ ਆਏ ਸੀ, ਉਹਨਾਂ ਦਾ ਤੁਸੀਂ ਵਿਰੋਧ
ਅੱਜ ਅਸੀਂ ਮੁੱਖ ਮੰਤਰੀ ਹਰਿਆਣਾ ਨਸੀਬ ਨਾਇਬ ਸਿੰਘ ਸੈਣੀ ਦਾ ਫਤਿਹਗੜ੍ਹ ਚੂੜੀਆਂ ਉੱਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਨੇ ਵਿਰੋਧ ਕੀਤਾ ਹੈ, ਕਿਉਂਕਿ ਸਾਡਾ KMM ਦਾ ਤੇ SKM ਗੈਰ ਰਾਜਨੀਤਿਕ ਦਾ ਭਾਰਤ ਪੱਧਰ ਤੇ ਸੱਦਾ ਹੈ। ਅੱਜ ਅਸੀਂ ਇੱਕ ਸਟੇਜ ਤੇ ਨੱਡਾ ਜੀ ਜਿਹੜੇ ਅੰਮ੍ਰਿਤਸਰ ਆਏ ਨੇ, ਉਹਦਾ ਵਿਰੋਧ ਕੀਤਾ ਹੈ।
ਪ੍ਰਧਾਨ ਮੰਤਰੀ ਦਾ ਹੁਸ਼ਿਆਰਪੁਰ 'ਚ ਵਿਰੋਧ ਕੀਤਾ ਹੈ ਤੇ ਇਹਨਾਂ ਦਾ ਵਿਰੋਧ ਕੀਤਾ ਹੈ, ਜਿਹੜਾ ਯੂਪੀ ਵਾਲਾ ਮੁੱਖ ਮੰਤਰੀ ਆਇਆ ਉਹਦਾ ਵਿਰੋਧ ਕੀਤਾ ਹੈ। ਵਿਰੋਧ ਕਰਨ ਦਾ ਸਾਡਾ ਜਥੇਬੰਦਕ ਤੱਥ ਇਹ ਆ ਕਿ ਭਾਰਤ ਅੰਦਰ ਜਿਸ ਤਰੀਕੇ ਨਾਲ ਫਿਰਕਾ ਪ੍ਰਸਤੀ ਫੈਲਾ ਕੇ ਭਾਜਪਾ ਸਰਕਾਰ ਲੋਕਾਂ ਨੂੰ ਵੰਡਣ ਜਾ ਰਹੀ ਹੈ ਤੇ ਦੇਸ਼ ਨੂੰ ਤੋੜਨ ਜਾ ਰਹੀ ਹੈ, ਇਹਦਾ ਸਾਨੂੰ ਅਤ ਦੁੱਖ ਹੈ। ਤੇ ਜਿਸ ਤਰੀਕੇ ਨਾਲ ਕਿਸਾਨਾਂ ਦੇ ਕਤਲ ਕੀਤੇ ਨੇ, 730 ਬੰਦੇ ਇੱਕ ਸਾਲ 'ਚ ਪਹਿਲਾਂ ਉੱਥੇ ਮਰਵਾਏ ਨੇ, ਹੁਣ ਹਰਿਆਣੇ ਵਾਲੀ ਸਰਕਾਰ ਨੇ ਕਿੱਲ ਡਾਹ ਕੇ, ਉੱਥੇ ਫੋਰਸ ਲਾ ਕੇ, ਸੱਤ ਸੱਤ ਲੇਅਰਾਂ ਲਾ ਕੇ ਸਾਡੇ ਬੰਦਿਆਂ ਦੇ ਗੋਲੀਆਂ ਦੇ ਬੰਬ ਚਲਾਏ ਨੇ ਤੇ ਸਾਡੇ ਸ਼ੁਭਕਰਨ ਵਰਗੇ ਨੌਜਵਾਨ ਸ਼ਹੀਦ ਜਿਹੜੇ ਕੀਤੇ ਨੇ, ਜਿਹਦੀ ਅਸੀਂ ਕੜੇ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਤੇ ਭਾਰਤ ਸਰਕਾਰ ਤੇ ਇਸ ਕਾਰਵਾਈ ਦੀ ਨਿਖੇਧੀ ਕਰਦੇ ਹਾਂ। ਮੰਗ ਕਰਦੇ ਹਾਂ ਕਿ ਭਾਰਤ ਸਰਕਾਰ ਸਾਮਰਾਜੀਆਂ ਦੇ ਢਹੇ ਚੜ੍ਹੀ ਹੋਈ ਹੈ, ਕਾਰਪੋਰੇਟ ਘਰਾਣੇ ਦੇ ਢਹੇ ਚੜ੍ਹੀ ਹੋਈ ਹੈ, ਉਹਨਾਂ ਦਾ 16 ਲੱਖ ਕਰੋੜ ਰੁਪਈਆ ਮਾਫ ਕਰ ਦਿੱਤਾ ਗਿਆ ਹੈ। ਸਾਡੇ ਕਿਸਾਨਾਂ ਨੂੰ ਇੱਕ ਦੁੱਕੀ ਨਹੀਂ ਦਿੱਤੀ ਗਈ। 10 ਸਾਲ ਰਾਜ ਕੀਤਾ ਹੈ। ਜੇ ਇੱਥੇ ਕੋਈ ਪੁਲਿਸ ਵਾਲਾ ਮੇਰਾ ਵੀਰ ਜਾਂ ਕੋਈ ਸਿਵਲ ਮੇਰਾ ਵੀਰ, ਕੋਈ ਡਿਊਟੀ ਕਰਨ ਵਾਲਾ ਵੀਰ ਜਾਂ ਪੱਤਰਕਾਰ ਮੇਰਾ ਵੀਰ ਜਾਂ ਕੋਈ ਕਿਸਾਨ ਵੀਰ, ਇੱਕ ਵੀ ਡਿਮਾਂਡ ਪੰਜਾਬ ਦੇ ਲੋਕਾਂ ਦੀ ਹੱਲ ਕੀਤੀ ਹੋਈ ਭਾਰਤ ਦੀ ਸਰਕਾਰ ਨੇ, ਤੇ ਮੈਂ ਉਹ ਦੇਣਦਾਰ ਹੋਊਂਗਾ, ਕਿਉਂਕਿ ਭਾਰਤ ਦੀ ਸਰਕਾਰ ਨੇ ਜੇ ਸੁਣੀ ਹੈ ਤੇ ਇੱਕ ਸਾਲ 13 ਮਹੀਨੇ ਉੱਥੇ ਬੈਠ ਕੇ ਅਸੀਂ ਕਾਲੇ ਕਾਨੂੰਨ ਰੱਦ ਕਰਾਏ ਨੇ, ਜਦੋਂ ਕਿ ਕੋਵਿਡ ਸਮੇਂ ਇਹਨਾਂ ਨੇ ਚੋਰੀ ਛੱਪੇ 5 ਜੂਨ ਨੂੰ ਬਣਾਏ ਸੀ ਤਾਂ ਉਹਨੂੰ ਰੱਦ ਕਰਾਇਆ। ਤਾਂ ਅਸੀਂ ਮੰਗ ਕੀਤੀ ਹੈ ਕਿ ਲਖੀਮਪੁਰ ਖੀਰੀ ਵਾਲੇ ਤੇ ਹੋਰ ਜਿਹੜੇ ਮਸਲੇ ਸਾਡੇ ਐਸਕੇਐਮ, ਐਮਐਸਪੀ ਤੇ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਆ ਉਹ ਲਾਗੂ ਕੀਤੀ ਜਾਵੇ, ਨਹੀਂ ਤੇ ਸਾਡੀ ਇਹ ਲੜਾਈ ਓਨਾ ਚਿਰ ਚਾਲੂ ਰਹੂਗੀ। ਬੇਸ਼ੱਕ ਲੋਕਾਂ ਨੇ ਵੋਟਾਂ ਪਾਉਣੀਆਂ ਨੇ, ਜਿੱਥੇ ਮਰਜ਼ੀ ਪਾਈ ਜਾਣ, ਅਸੀਂ ਇਹ ਨਹੀਂ ਭਾਜਪਾ ਦਾ ਤੇ ਅਸੀਂ ਪਹਿਲਾਂ ਵਿਰੋਧ ਕਰ ਰਹੇ ਹਾਂ। ਨਾਲ ਇੱਥੋਂ ਦੀ ਸਰਕਾਰ ਜਿਹੜੀ ਆ ਉਹ ਕੋਈ ਵੀ ਹੋਵੇ ਭਾਵੇਂ, ਉਹ 75 ਸਾਲਾਂ 'ਚ ਕਿਸੇ ਦਾ ਕੋਈ ਨਹੀਂ ਸਵਾਰਿਆ ਇਹਨਾਂ ਨੇ। ਇਸ ਕਰਕੇ ਭਰਾਓ, ਮੈਂ ਤੁਹਾਨੂੰ ਆਪਣੀ ਬੇਨਤੀ ਕਰਦਾ ਕਿ ਆਪੋ ਵਿੱਚ ਪਿੰਡਾਂ 'ਚ ਸਲੂਕ ਰੱਖੋ, ਫੁੱਟ ਨਾ ਪਾਓ ਤੇ ਠੀਕ ਤਰੀਕੇ ਨਾਲ ਜਿੱਥੇ ਜਿੱਥੇ ਕਿਸੇ ਨੇ ਵੋਟ ਪਾਉਣੀ ਹੈ ਕੋਈ ਪਾਏ, ਨਹੀਂ ਜਥੇਬੰਦਕ ਸਾਡਾ ਫੈਸਲਾ ਕਿ ਅਸੀਂ ਵੋਟ ਨਹੀਂ ਪਾਉਣੀ, ਕਿਉਂਕਿ ਇਹੋ ਜਿਹੇ ਹਾਕਮਾਂ ਨੂੰ ਅਸੀਂ ਨਹੀਂ ਚੁਣਨਾ ਜਿਹੜੇ ਹਾਕਮ ਸਮੈਕ ਵਿਕਾਉਂਦੇ ਹੋਣ, ਦੇਸ਼ ਵਿਰੋਧੀ ਹੋਣ, ਦੇਸ਼ ਨੂੰ ਫੁੱਟ ਪਾਉਂਦੇ ਹੋਣ, ਕਿਸਾਨਾਂ ਨਹੀਂ ਸੁਣਦੇ ਹੋਣ, ਉਹਨਾਂ ਨੂੰ ਨਹੀਂ ਅਸੀਂ ਵੋਟ ਪਾਉਣ ਜਾਣੀ।
ਅੱਜ ਅਸੀਂ ਹਰਿਆਣੇ ਦਾ ਮੁੱਖ ਮੰਤਰੀ ਜਿਹੜਾ ਫਤਿਹਗੜ੍ਹ ਦੀ ਧਰਤੀ ਤੇ ਆਇਆ, ਉਹਨੂੰ ਆਪਣਾ ਵਿਰੋਧ ਕਰਨ ਵਾਸਤੇ, ਉਹਨੂੰ ਕਾਲੇ ਝੰਡੇ ਵਿਖਾਉਣ ਵਾਸਤੇ ਆਏ ਸਾਂ। ਕਿਉਂ ਜੇ ਅਸੀਂ ਦਿੱਲੀ ਨਹੀਂ ਜਾ ਸਕਦੇ, ਅਸੀਂ ਆਪਣੀ ਰਾਜਧਾਨੀ 'ਚ ਨਹੀਂ ਜਾ ਸਕਦੇ, ਤੇ ਇਹ ਕੌਣ ਹੁੰਦੇ ਸਾਡੀ ਪੰਜਾਬ ਦੀ ਧਰਤੀ 'ਚ ਆਉਣ ਵਾਸਤੇ? ਇਸ ਕਰਕੇ ਜਿੰਨੀ ਸਾਡੇ ਕੋਲ ਤਾਕਤ ਸੀਗੀ, ਤਾਕਤ ਦੇ ਮੁਤਾਬਕ ਅਸੀਂ ਉਹਦਾ ਵਿਰੋਧ ਕੀਤਾ ਔਰ ਇੰਨੇ ਜੋਸ਼ ਨਾਲ ਕੀਤਾ ਕਿ ਉਹਨੂੰ ਜਾਂਦੇ ਟਾਈਮ ਵੀ ਅਸਾਂ ਝੰਡੇ ਵਿਖਾਏ, ਆਉਂਦੇ ਟਾਈਮ ਵੀ ਵਿਖਾਏ।
ਔਰ ਹੁਣ ਵੀ ਕਹਿੰਦੇ ਆ ਕਿ ਭਾਜਪਾ ਦੇ ਆਉਣ ਵਾਲੇ ਦਿਨਾਂ 'ਚ ਅਸੀਂ ਕਿਸੇ ਪਿੰਡਾਂ ਵਿੱਚ ਵੀ ਬੂਥ ਨਹੀਂ ਲੱਗਣ ਦਿਆਂਗੇ, ਚਾਹੇ ਇਹਨਾਂ ਦੇ ਕੋਈ ਵੀ ਨਵੇਂ ਬਣੇ ਮੰਤਰੀ ਵੀ ਭੱਜ ਕੇ ਵੇਖ ਲੈਣ। ਹਾਂ, ਇਹਨਾਂ ਦੇ ਪਿੰਡਾਂ ਵਿੱਚ ਬੂਥ ਨਹੀਂ ਲੱਗਣ ਦਿਆਂ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਹਰਿਆਣੇ ਦਾ ਮੁੱਖ ਮੰਤਰੀ ਅੱਜ ਵੋਟਾਂ ਵਾਖਣ ਵਾਸਤੇ ਆਪਣੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਪਹੁੰਚਾ ਵਾ। ਅਸੀਂ ਡਟ ਕੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਵਿਰੋਧ ਕੀਤਾ ਵਾ ਤੇ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਭਈ ਵੋਟਾਂ ਦਾ ਰਾਹ ਛੱਡ ਕੇ ਲੋਕੋ ਪੈ ਜਾਓ ਰਾਹ ਸੰਘਰਸ਼ਾਂ ਦੇ। ਵੋਟਾਂ ਨੇ ਨਹੀਂ ਲਾਉਣਾ ਪਾਰ, ਲੜਨਾ ਪੈਣਾ ਬੰਨ ਕਤਾਰ। ਇਸ ਕਰਕੇ ਤੁਸੀਂ 70 75 ਸਾਲ ਤੋਂ ਵੋਟਾਂ ਪਾ ਕੇ ਸਾਰੀਆਂ ਪਾਰਟੀਆਂ ਪਰਖ ਲੀਆਂ ਨੇ, ਵੋਟਾਂ ਨੇ ਤੁਹਾਨੂੰ ਪਾਰ ਨਹੀਂ ਲਾਉਣਾ ਤੇ ਆਪਣੀ ਲੜਾਈ ਜੰਗ ਜਿਹੜੀ ਉਹ ਜਾਰੀ ਰੱਖੋ ਤੇ ਆਪਣੀ ਜਿਹੜੀ ਭਾਜਪਾ ਸਰਕਾਰ ਆਉਣ ਵਾਲੇ ਸਮੇਂ 'ਚ ਵੱਡੀ ਇਹਨੂੰ ਹਾਰ ਦੇ ਕੇ ਤੇ ਜਿਹੜੀ ਵੀ ਸਰਕਾਰ ਬਣਦੀ ਆ ਉਹਦੀ ਧੌਣ ਤੇ ਆਪਾਂ ਗੋਡਾ ਰੱਖੀਏ ਤੇ ਆਪਣੀਆਂ ਮੰਗਾਂ ਬਣਵਾਈਏ।
ਇਹ ਸਨ ਜੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਆਗੂ, ਜੋ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦਾ ਫਤਿਹਗੜ੍ਹ ਚੂੜੀਆਂ ਉੱਤੇ ਆਪਣੀਆਂ ਮੰਗਾਂ ਨੂੰ ਲੈ ਕੇ ਵਿਰੋਧ ਕਰ ਰਹੇ ਸਨ ਅਤੇ ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹ ਭਾਜਪਾ ਦਾ ਵਿਰੋਧ ਜਾਰੀ ਰੱਖਣਗੇ। ਤੇ ਉਹਨਾਂ ਦਾ ਇਹ ਵੀ ਕਹਿਣਾ ਕਿ ਉਹ ਜੋ ਪਹਿਲੀ ਤਰੀਕ ਨੂੰ ਵੋਟਾਂ ਪੈਣ ਜਾ ਰਹੀਆਂ ਲੋਕ ਸਭਾ ਦੀਆਂ, ਉਸ ਦਾ ਵੀ ਬਾਈਕਾਟ ਕਰਨਗੇ ਤੇ ਪਿੰਡਾਂ ਵਿੱਚ ਭਾਜਪਾ ਦੇ ਬੂਥ ਨਹੀਂ ਲੱਗਣ ਦੇਣਗੇ।